ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖਿਆ ਹੋਣਾ ਵੀ ਜਿਹੜੀ ਅੱਜ ਕੱਲ੍ਹ ਭੱਜ ਦੌੜ ਵਾਲੀ ਜ਼ਿੰਦਗੀ ਹੈ, ਇਹਦੇ 'ਚ ਬਹੁਤ ਤਣਾਅ, ਬਹੁਤ Tension ਹੈ ਅਤੇ ਇਹਨਾਂ ਨੂੰ ਅਸੀਂ ਘਟਾ ਵੀ ਸਕਦੇ ਹਾਂ। ਮਤਲਬ ਇੱਦਾਂ ਨਹੀਂ ਹੈਗਾ ਵੀ ਅਸੰਭਵ ਹੀ ਹੈ, ਸੰਭਵ ਹੈ, ਘਟਾ ਸਕਦੇ ਹਾਂ। ਕੁਛ ਤਰੀਕੇ ਹੁੰਦੇ ਆ। ਵੈਸੇ ਇਹ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਆ ਤੁਹਾਨੂੰ ਆਰਥਿਕ, ਸਮਾਜਿਕ ਜਾਂ ਪਰਿਵਾਰਕ ਜਾਂ ਕੰਮ ਦਾ ਦਬਾਅ, ਮਤਲਬ ਅਲੱਗ-ਅਲੱਗ ਤਰੀਕਿਆਂ ਨਾਲ ਟੈਨਸ਼ਨਾਂ ਜਾਂ ਤਣਾਅ ਤੁਹਾਡਾ ਵੱਧਦਾ ਰਹਿੰਦਾ ਹਰ ਇੱਕ ਦੀ ਜ਼ਿੰਦਗੀ 'ਚ। ਪਰ ਇਹਨੂੰ ਕਾਬੂ ਕਰਨ ਦੇ ਨਾ ਕੁਛ ਤਰੀਕੇ ਤਾਂ ਹੈਗੇ ਆ। ਤੁਹਾਨੂੰ ਆਪਣੀ ਜੀਵਨ ਸ਼ੈਲੀ ਦੇ ਵਿੱਚ ਕੁਛ ਚੇਂਜਸ ਕਰਨੀਆਂ ਪੈਣੀਆਂ। ਮੇਰੇ ਨਾਲ ਮੇਰੀ ਵਾਈਫ,
ਸਤਿ ਸ਼੍ਰੀ ਅਕਾਲ ਜੀ।
ਜੀਵਨ ਸਾਥੀ sonu panesar। ਮੈਂ ਇਹਨਾਂ ਨੂੰ ਪੁੱਛਦਾ ਵੀ ਇਹ ਕਿੱਦਾਂ ਕਾਬੂ ਕਰਦੇ? ਕੋਈ ਟੈਨਸ਼ਨਾਂ ਤਾਂ ਇੱਦਾਂ ਵੀ ਨਹੀਂ ਹੋ ਸਕਦਾ ਵੀ ਇਹਨਾਂ ਨੂੰ ਨਹੀਂ ਆਉਂਦੀਆਂ ਹੋਣਗੀਆਂ, ਟੈਨਸ਼ਨਾਂ ਤਾਂ ਹੈਗੀਆਂ ਹੈ। ਕੋਈ ਤਰੀਕਾ ਦੱਸੋ। ਮੈਂ ਤਿੰਨ ਚਾਰ ਤਰੀਕੇ ਦੱਸੂਗਾ, ਵੈਸੇ ਦੋ ਚਾਰ ਤਰੀਕੇ ਇਹ ਦੱਸਣਗੇ, ਇੱਕ ਦੋ ਤਰੀਕਾ ਮੈਂ ਦੱਸੂਗਾ। ਦੱਸੋ ਬਈ, ਪਹਿਲਾ ਤਰੀਕਾ ਦੱਸ। ਇੱਧਰ ਨੂੰ ਮੇਰੇ ਵੱਲ ਨੂੰ। ਅੱਛਾ, ਦੱਸ।
ਪਹਿਲਾ ਤਰੀਕਾ ਮੈਂ ਤਾਂ ਜੋ ਮੈਂ ਕਰਦੀ ਹਾਂ, ਮਤਲਬ ਮੈਂ ਉਹ ਦੱਸੂੰਗੀ।
ਹੂੰ
ਮੈਂ ਤਾਂ ਇਹ ਕਰਦੀ ਹੁੰਦੀ ਹਾਂ ਕਿ ਬਹੁਤ ਜ਼ਿਆਦਾ Tension ਹੈ ਕਿਸੇ ਚੀਜ਼ ਨੂੰ ਐਵੇਂ, ਇੱਕ ਤਾਂ ਇਹ ਹੁੰਦਾ ਕਿ ਤੁਸੀਂ ਨਾ ਰੱਬ ਦਾ ਨਾਂ ਲੈ ਲਓ ਬੈਠ ਕੇ, 5 ਮਿੰਟ, 10 ਮਿੰਟ, ਜਿੰਨਾ ਵੀ ਤੁਹਾਡੇ ਕੋਲ ਟਾਈਮ ਹੈ।
ਹੂੰ ਹੂੰ
ਤੁਸੀਂ ਇੱਧਰ ਉੱਧਰ ਹੋਰ ਕੁਝ ਸੋਚਣ ਦੀ ਬਜਾਏ ਨਾ, ਤੁਸੀਂ ਆਰਾਮ ਨਾਲ ਬੈਠ ਕੇ ਨਾ ਆਪਣਾ ਕੋਈ ਵੀ ਮਤਲਬ ਜੋ ਵੀ ਤੁਸੀਂ ਪਾਠ ਕਰਦੇ ਆ, ਉਹ 10-15 ਮਿੰਟ ਬਹਿ ਕੇ ਉਹ ਪਾਠ ਕਰੋ।
ਹੂੰ
ਇੱਕ ਤਾਂ ਪਾਠ ਕਰਨ ਨਾਲ ਤੁਹਾਨੂੰ ਪੋਜ਼ੀਟਿਵਿਟੀ ਆਉਂਦੀ ਹੈ, ਸ਼ਾਂਤੀ ਮਿਲਦੀ ਹੈ, ਮਨ ਨੂੰ ਸਕੂਨ ਮਿਲਦਾ ਹੈ। ਫਿਰ ਉਹ ਤੁਹਾਡਾ ਦਿਮਾਗ ਉੱਧਰੋਂ ਥੋੜ੍ਹੀ ਦੇਰ ਲਈ ਹਟ ਜਾਂਦਾ ਅਤੇ ਫਿਰ ਤੁਸੀਂ ਜਦੋਂ ਪਾਠ ਕਰਦੇ ਆ, ਫਿਰ ਚਲੋ ਚਾਹੇ ਤੁਹਾਨੂੰ ਸਮਝ ਨਹੀਂ ਵੀ ਪੂਰੀ ਗੁਰਬਾਣੀ ਨਹੀਂ ਪਤਾ, ਅਰਥ ਨਹੀਂ ਵੀ ਪਤਾ, ਪਰ ਕੁਛ ਤਾਂ ਸਮਝ ਆਉਂਦੀ ਹੈ ਨਾ ਜਦੋਂ ਤੁਸੀਂ ਪਾਠ ਕਰਦੇ ਆ। ਜੇ ਤੁਸੀਂ ਧਿਆਨ ਲਾ ਕੇ ਕਰਦੇ ਆ, ਉਹਦਾ ਕੁਛ ਤਾਂ ਪੱਲੇ ਪੈਂਦਾ ਹੈ ਨਾ।
ਬਿਲਕੁਲ।
ਅਤੇ ਦੂਜਾ ਹੈਗਾ ਹੈ ਕਿ ਤੁਸੀਂ ਜੋ ਹੋ ਗਿਆ ਨਾ, ਜਿਹਨੂੰ ਤੁਸੀਂ ਬਦਲ ਨਹੀਂ ਸਕਦੇ, ਜੋ ਹੋ ਗਿਆ ਉਹਨੂੰ ਫਿਰ ਭੁੱਲਣ ਦੀ ਕੋਸ਼ਿਸ਼ ਕਰੋ ਕਿ ਹੁਣ ਇਹਦੇ 'ਤੇ ਮੈਂ ਕੁਛ ਨਹੀਂ ਕਰ ਸਕਦਾ, ਜਿਹੜੀ ਗੱਲ ਹੋ ਗਈ ਉਹਨੂੰ ਚੇਂਜ ਨਹੀਂ ਕਰ ਸਕਦੇ ਆਪਾਂ। ਅਤੇ ਜੋ ਹੈ ਉਹਦੇ ਬਾਰੇ ਹੀ ਸੋਚੋ, ਉਹਨੂੰ ਹੀ ਮਤਲਬ ਤੁਸੀਂ ਉਹਦੇ 'ਤੇ ਹੀ ਆਪਣਾ ਫੋਕਸ ਕਰੋ। ਅਤੇ ਜੋ ਮਤਲਬ ਆਉਣ ਵਾਲਾ ਜਿਹੜਾ ਕੱਲ੍ਹ ਹੈ ਸਾਡਾ, ਉਹਦੇ ਬਾਰੇ ਸੋਚੋ। ਪਲੈਨਿੰਗ ਤਾਂ ਸਾਰੇ ਹੀ ਕਰਦੇ ਆ, ਬਟ ਇੰਨਾ ਜ਼ਿਆਦਾ ਵੀ ਨਾ ਸੋਚੋ, ਇੰਨੇ ਬਹੁਤ ਓਵਰਥਿੰਕ ਨਾ ਕਰੋ ਕਿ ਜੇ ਫਿਰ ਮੈਂ ਇੱਦਾਂ ਕੀਤਾ ਤਾਂ ਮੇਰਾ ਇੱਦਾਂ ਹੋ ਜਾਊਗਾ, ਜੇ ਮੈਂ ਆਹ ਅੱਗੇ ਕੀਤਾ ਤਾਂ ਆਹ ਅੱਗੇ ਇੱਦਾਂ ਹੋ ਜਾਊਗਾ।
ਐਨੀ ਓਵਰਥਿੰਕਿੰਗ। ਬਾਕੀ ਜੋ ਹੋਣਾ ਹੈ ਉਹ ਤਾਂ ਰੱਬ ਦੀ ਮਰਜ਼ੀ ਨਾਲ ਹੋਣਾ।
ਜੋ ਹੋਣਾ ਆ ਉਹ ਤਾਂ ਰੱਬ ਦੀ ਮਰਜ਼ੀ ਨਾਲ ਹੋਣਾ ਉਹ।
ਅੱਛਾ, ਇੱਕ ਨਾ ਹੋਰ ਦੂਜਾ ਨੰਬਰ ਮੈਂ ਦੱਸਦਾ, ਜਿਹੜੇ ਬੰਦੇ ਨਾ ਕੰਮਾਂ ਕਾਰਾਂ 'ਚ ਬਿਜ਼ੀ ਆ, ਵੈਸੇ ਆਪਣੇ ਆਪ ਨੂੰ ਨਾ ਕੰਮਾਂ ਕਾਰਾਂ 'ਚ ਜ਼ਿਆਦਾ ਬਿਜ਼ੀ ਰੱਖੋ, ਉਹ ਵੀ ਵਧੀਆ ਰਹਿੰਦਾ ਹੈ।
ਹੂੰ।
ਬੰਦੇ ਕੋਲ ਮਤਲਬ ਉਹ Tension ਜਾਂ ਸੋਚ ਫਜ਼ੂਲ ਦੀ ਓਵਰ ਥਿੰਕਿੰਗ ਲਈ ਟਾਈਮ ਨਹੀਂ ਹੁੰਦਾ ਫਿਰ।
ਕੰਮ ਦਾ ਦਬਾਅ ਵੀ ਇੰਨਾ ਤੇ ਆਪਣੇ ਤੇ ਆਣ ਨਾ ਦਿਓ। ਜਿਹੜਾ ਕੰਮ ਤੁਸੀਂ ਹੁਣ ਸੋਚਦੇ ਆ ਕੱਲ੍ਹ ਨੂੰ ਕਰਨਾ ਹੈ, ਉਹਨੂੰ ਅੱਜ ਕੰਪਲੀਟ ਕਰੋ ਤਾਂ ਕਿ ਤੁਹਾਡੇ ਸਿਰ ਦਬਾਅ ਨਾ ਆਵੇ ਕੰਮ ਦਾ। ਕੰਮ ਜਿਹੜਾ ਹੈ, ਜਿਹੜਾ ਤੁਸੀਂ ਕਰ ਰਹੇ ਹੈ, ਉਹਨੂੰ ਬੜੇ ਤਰੀਕੇ ਨਾਲ ਕਰੋ। ਟਾਈਮ ਸਿਰ ਜਾਓ, ਟਾਈਮ ਸਿਰ ਆਓ ਤੇ ਆਪਣੀ ਫੈਮਿਲੀ ਨੂੰ ਵੀ ਟਾਈਮ ਦਿਓ। ਉਹ ਕੰਮ ਦੇ ਵਿੱਚ ਵੀ ਉਧਾਰ ਵਗੈਰਾ ਨਾ ਕਰੋ, ਕਿਉਂਕਿ ਉਧਾਰ ਬਹੁਤ ਬੜੀ Tension ਦੀ ਚੀਜ਼ ਹੈ। ਜਦੋਂ ਤੁਸੀਂ ਉਧਾਰ ਦੇ ਦਿੰਦੇ ਹੋ ਕੰਮ ਦੇ ਵਿੱਚ, ਕੰਮ ਮਿਹਨਤ ਕੀਤੀ ਹੁੰਦੀ, ਤੁਹਾਨੂੰ ਪੈਸੇ ਨਹੀਂ ਮਿਲਦੇ ਆ, ਪੈਸਿਆਂ ਕਰਕੇ ਤੁਹਾਨੂੰ Tension ਹੋਣੀ ਸ਼ੁਰੂ। ਕੰਮ ਉਹੀ ਕਰੋ ਜਿਹੜੇ ਬੰਦੇ, ਮਤਲਬ ਜਿਹੜੇ ਕਸਟਮਰ ਤੁਹਾਡੇ ਵਧੀਆ ਹੈ ਨਾ, ਉਹਨਾਂ ਨਾਲ ਹੀ ਕੰਮ ਕਰੋ। ਜਿਹੜੇ ਤੁਹਾਨੂੰ Tension ਦਿੰਦੇ ਆ, ਉਹਨਾਂ ਨੂੰ ਨਜ਼ਰਅੰਦਾਜ਼ ਕਰੋ। ਉੱਦਾਂ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਬੰਦਾ ਤੁਹਾਨੂੰ Tension ਕ੍ਰੀਏਟ ਕਰਦਾ ਹੈ ਨਾ, ਉਹਨੂੰ ਨਜ਼ਰਅੰਦਾਜ਼ ਕਰ ਦੇਣਾ ਚਾਹੀਦਾ ਹੈ।
ਨਾਲੇ ਤੁਹਾਨੂੰ ਨਾ ਟਾਈਮ ਦੀ ਕਦਰ ਹੋਣੀ ਚਾਹੀਦੀ ਹੈ।
ਬਿਲਕੁਲ।
ਕੋਈ ਵੀ ਕੰਮ ਕਰਨਾ ਹੈ ਨਾ, ਜੇ ਤੁਹਾਡੀ ਟਾਈਮ ਮੈਨੇਜਮੈਂਟ ਸਹੀ ਆ ਤਾਂ ਫੇਰ ਤੁਹਾਡਾ ਕੰਮ ਪੂਰਾ ਸਹੀ ਹੁੰਦਾ, ਫਿਰ ਤੁਹਾਨੂੰ Tension ਨਹੀਂ ਹੁੰਦੀ। ਜਦੋਂ ਤੁਹਾਨੂੰ Tension ਵੀ ਜ਼ਿਆਦਾ ਉਦੋਂ ਹੁੰਦੀ ਹੈ ਜਦੋਂ ਤੁਸੀਂ ਮਤਲਬ ਕੋਈ ਕੰਮ ਕਰਨਾ ਹੈ, ਪਹਿਲਾਂ ਤੁਸੀਂ ਅੱਛਾ ਕਰਦੇ ਆ, ਅੱਛਾ 5 ਮਿੰਟ ਰੁਕ ਕੇ ਕਰ ਲੈਂਦੇ, ਅੱਛਾ ਕੱਲ੍ਹ ਨੂੰ ਕਰ ਲਵਾਂਗੇ, ਅੱਜ ਨਹੀਂ ਕਰਨਾ, ਕੱਲ੍ਹ ਨੂੰ ਕਰਾਂਗੇ, ਇੱਦਾਂ ਕਰਕੇ ਫਿਰ ਤੁਹਾਡਾ ਮੌਕੇ 'ਤੇ ਆ ਜਾਂਦਾ, ਫਿਰ ਨਹੀਂ ਹੋਇਆ ਹੁੰਦਾ, ਫਿਰ ਤੁਹਾਡੀ Tension ਵੱਧ ਜਾਂਦੀ ਹੈ।
ਜਦੋਂ ਕੰਮ ਟਾਈਮ ਮੌਕੇ ਤੇ ਆ ਜਾਂਦਾ, ਨਹੀਂ ਹੋਇਆ ਹੁੰਦਾ, ਫਿਰ Tension ਪੈ ਜਾਂਦੀ ਹੈ। ਹਾਂ, ਇਹ ਤਾਂ ਗੱਲ ਹੈਗੀ ਹੈ।
ਅਤੇ ਆਪਣੀ ਟਾਈਮ ਦੀ ਸਾਨੂੰ ਨਾ ਕਦਰ ਕਰਨੀ ਚਾਹੀਦੀ ਸਾਰਿਆਂ ਨੂੰ।
ਹਾਂ, ਬਾਕੀ ਇੱਕ ਨਾ ਪੈਸੇ ਦੀ ਕਦਰ ਵੀ ਜ਼ਰੂਰੀ ਕਰਨੀ ਚਾਹੀਦੀ ਹੈ। ਪੈਸਾ ਬੜੀ ਮੁਸ਼ਕਲ ਨਾਲ ਬਣਦਾ ਹੈ।
ਹਾਂ, ਉਹ ਵੀ ਹੈਗੀ।
ਆਪਾਂ ਪੈਸੇ ਦੀ ਮੈਨੇਜਮੈਂਟ ਅੱਛੀ ਤਰ੍ਹਾਂ ਨਹੀਂ ਕਰਦੇ ਹੈਗੇ।
ਹੂੰ।
ਪੈਸਾ ਦੇਖੋ, ਤੁਹਾਨੂੰ ਨਾ ਪਤਾ ਹੋਣਾ ਚਾਹੀਦਾ ਤੁਹਾਡੀ ਨੀਡਸ ਕਿਆ ਆ ਤੇ ਤੁਹਾਡੀਆਂ ਡਿਜ਼ਾਇਰਸ ਕਿਆ ਆ, ਤੁਹਾਡੀਆਂ ਲੋੜਾਂ ਤੇ ਤੁਹਾਡੀਆਂ ਇੱਛਾਵਾਂ।
ਹੂੰ।
ਇਹਨਾਂ ਦੇ ਵਿੱਚ ਪੂਰਾ ਬੈਲੈਂਸ ਚਾਹੀਦਾ ਹੈ। ਪਹਿਲਾਂ ਆਪਣੀਆਂ ਲੋੜਾਂ ਪੂਰੀਆਂ ਕਰਨੀਆਂ, ਆਪਣੇ ਬੱਚਿਆਂ ਦੀਆਂ, ਆਪਣੀਆਂ ਫੈਮਿਲੀ ਦੀਆਂ।
ਹੂੰ।
ਬਾਅਦ ਵਿੱਚ ਆਪਣੀ ਜਦੋਂ ਪੈਸੇ ਬਚ ਗਏ ਜਾਂ ਵਾਧੂ ਹੈ ਪੈਸੇ, ਫਿਰ ਆਪਣੀਆਂ ਇੱਛਾਵਾਂ ਪੂਰੀਆਂ ਕਰੋ। ਐਦਾਂ ਨਾ ਹੋਵੇ ਤੁਸੀਂ ਸੁਪਨੇ ਦੇਖਣੇ ਤਾਂ ਚਲੋ ਹਰੇਕ ਬੰਦਾ ਦੇਖਦਾ ਹੈ, ਸੁਪਨੇ ਦੇਖਣੇ ਮਨਾ ਨਹੀਂ ਹੈਗੇ। ਜਦੋਂ ਇੱਛਾਵਾਂ ਤੁਸੀਂ ਪੂਰੀਆਂ ਕਰਨ ਲਈ ਕਰਜ਼ਾ ਚੱਕਦੇ ਆ ਨਾ, ਫਿਰ ਟੈਨਸ਼ਨਾਂ ਖੜੀਆਂ ਹੁੰਦੀਆਂ। ਕਰਜ਼ਾ ਨਹੀਂ ਚੱਕਣਾ, ਚਾਦਰ ਤੋਂ ਬਾਹਰ ਪੈਰ ਨਹੀਂ ਪਸਾਰਨੇ। ਜਿੰਨਾ ਕੁ ਤੁਸੀਂ ਕਰ ਸਕਦੇ ਆ ਨਾ, ਉਨਾ ਕਰੋ। ਖੁਸ਼ ਗਰੀਬ ਵੀ ਬੰਦਾ ਹੁੰਦਾ ਜਿਹਦੇ ਕੋਲ ਘੱਟ ਪੈਸੇ ਹੁੰਦੇ ਆ, ਤੇ ਖੁਸ਼ ਕਈ ਵਾਰੀ ਜਿਹਦੇ ਕੋਲ ਵੱਧ ਪੈਸੇ ਹੁੰਦੇ ਆ ਉਹ ਵੀ ਨਹੀਂ ਹੁੰਦਾ। ਮਤਲਬ ਖੁਸ਼ੀ ਦਾ ਕੋਈ ਐਦਾਂ ਦਾ ਕੋਈ ਹਿਸਾਬ ਕਿਤਾਬ ਮਾਪਦੰਡ ਨਹੀਂ ਹੈਗਾ। ਤੇ ਹਾਂ, ਸੰਤੁਸ਼ਟੀ ਚਾਹੀਦੀ।
ਉਹ ਵੀ ਤੁਹਾਨੂੰ ਸੰਤੁਸ਼ਟੀ ਚਾਹੀਦੀ ਹੈ।
ਮਤਲਬ ਇਹ ਨਹੀਂ ਹੈਗਾ ਵੀ ਕਰਜ਼ਾ ਚੱਕ ਕੇ ਤੁਸੀਂ ਖੁਸ਼ੀ ਖਰੀਦੋ, ਉਹ ਤਾਂ ਫਿਰ ਗਲਤ ਹੋ ਜਾਂਦਾ ਕੰਮ।
ਪੈਸੇ ਨਾਲ ਖੁਸ਼ੀਆਂ ਨਹੀਂ ਖਰੀਦ ਹੁੰਦੀਆਂ।
ਪੈਸੇ ਨਾਲ ਖੁਸ਼ੀਆਂ ਖਰੀਦ ਵੀ ਹੁੰਦੀਆਂ ਹੈ ਵੀ ਤਰੀਕੇ ਨਾਲ ਪੈਸਾ ਵਰਤਿਆ ਹੋਵੇ। ਇਦਾਂ ਨਹੀਂ ਹੈਗਾ ਵੀ ਪੈਸਾ ਪੈਸਾ ਜ਼ਰੂਰੀ ਹੈ,
ਨਹੀਂ, ਹੁਣ ਜੇ ਤੁਹਾਨੂੰ ਕੋਈ ਗੱਡੀ ਖਰੀਦ ਕੇ ਖੁਸ਼ੀ ਮਿਲਦੀ ਹੈ ਕਿ ਆਹ ਇੰਨੀ ਮਹਿੰਗੀ ਗੱਡੀ, ਪਰ ਫਿਰ ਉਹ ਮੈਂ ਉਹੀ ਗੱਲ ਕਰਦੀ ਹਾਂ, ਫਿਰ ਜੇ ਤੁਸੀਂ ਗੱਡੀ ਖਰੀਦ ਵੀ ਲੈਂਦੇ, ਤੁਸੀਂ ਕਰਜ਼ਾ ਚੱਕ ਕੇ ਉਹ ਗੱਡੀ ਖਰੀਦਦੇ ਆ, ਫਿਰ ਤੁਹਾਡੀਆਂ ਹੋਰ ਟੈਨਸ਼ਨਾਂ ਵੱਧ ਜਾਣੀਆਂ, ਫਿਰ ਤੁਹਾਨੂੰ ਖੁਸ਼ੀ ਤਾਂ ਜਿਹੜੀ ਮਿਲਣੀ।
ਪਰ ਗੱਡੀ ਮੈਂ ਜਿਹੜੀ ਮੇਰੀ ਔਕਾਤ ਹੋਊਗੀ ਮੈਂ ਉਨੀ ਕੁ ਖਰੀਦਣੀ। ਹਾਂ ਹਾਂ ਹਾਂ, ਮੈਂ ਕਿਸ਼ਤ ਵੀ ਦੇਣੀ ਹੈ, ਕਿਸ਼ਤ ਜਿਹੜੀ ਮਹੀਨੇ ਦੀ ਦੇਣੀ ਹੈ, ਜਿੰਨੀ ਬੜੀ ਗੱਡੀ ਲਓਗੇ ਉਨੀ ਬੜੀ ਕਿਸ਼ਤ, ਤੇ ਉਨਾ ਕੰਮ ਤੇ ਦਬਾਅ, ਉਨਾ ਦੌੜ ਭੱਜ ਜ਼ਿਆਦਾ।
ਹਾਂ, ਤੇ ਉਹੀ ਗੱਲ ਕਰਦੀ। ਹਾਂ।
ਤੇ ਇਹੀ ਮੈਂ ਇਹੀ ਗੱਲ ਕਹੀ, ਮੈਂ ਕਿ ਲੋੜ ਤੇ ਇੱਛਾਵਾਂ ਇਹਨਾਂ ਦਾ ਫਰਕ ਹੁੰਦਾ ਹੈ।
ਹੂੰ।
ਇੱਕ ਹੋਰ ਗੱਲ, ਉਹ ਹੈਗੀ ਹੈ ਭਈ ਤੁਸੀਂ ਨਾ ਰੋਜ਼ ਕਸਰਤ ਜ਼ਰੂਰ ਕਰੋ, ਆਪਣਾ ਸਿਹਤ ਦਾ ਧਿਆਨ ਰੱਖੋ, ਕਸਰਤ ਜ਼ਰੂਰ। ਜੇ ਕਸਰਤ ਨਹੀਂ ਕਰ ਸਕਦੇ ਨਾ ਤਾਂ ਸੈਰ ਕਰਨ ਜ਼ਰੂਰ ਜਾਓ। ਸੈਰ ਵੀ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜਾਓ, ਜਿਹੜਾ ਵੀ ਕੋਈ ਪਰਿਵਾਰਕ ਮੈਂਬਰ ਹੈ ਉਹਦੇ ਨਾਲ ਤੁਸੀਂ ਆਪਣੀਆਂ ਗੱਲਾਂ ਸਾਂਝੀਆਂ ਕਰਕੇ ਗੱਲਬਾਤ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਨਾ ਘਰ ਦੇ ਵਿੱਚ ਗੱਲ ਨਹੀਂ ਕਰ ਸਕਦੇ, ਬਿਜ਼ੀ ਹੁੰਦਾ ਬੰਦਾ, ਤੇ ਕਈ ਵਾਰੀ ਉਸ ਟਾਈਮ ਫ੍ਰੀ ਹੁੰਦਾ ਤਾਂ ਬੰਦਾ ਸੈਰ ਦੇ ਟਾਈਮ ਇਹ ਗੱਲਾਂ ਕਰ ਸਕਦਾ। ਜਿੱਦਾਂ ਮੈਂ ਆਪਣੀ ਵਾਈਫ ਨਾਲ ਜਾਂਦਾ ਹੁੰਦਾ ਸੈਰ ਕਰਨ, ਇੱਦਾਂ ਆਪਣੀ ਘਰ ਵਾਲੀ ਨਾਲ ਜਾਓ ਤੇ ਪੋਜ਼ਿਟਿਵ ਪੋਜ਼ਿਟਿਵ ਗੱਲਾਂ ਕਰੋ।
ਜੇ ਘਰ ਵਾਲੀ ਲੜਦੀ ਹੋਵੇ।
ਜੇ ਘਰ ਵਾਲੀ ਲੜਦੀ ਹੋਵੇ ਨਾ, ਫਿਰ ਬੰਦਾ ਉਹੀ ਲੈ ਕੇ ਜਾਓ ਜਿਹੜਾ ਪੋਜ਼ਿਟਿਵ ਗੱਲਾਂ, ਫਿਰ ਘਰ ਵਾਲੀ ਨੂੰ ਘਰੇ ਛੱਡ ਜਾਓ। ਸਿੱਧੀ ਗੱਲ ਹੈ ਜੀ। ਹੈਂ, ਵੈਸੇ ਤਾਂ ਘਰ ਵਾਲੀ ਨੂੰ ਤੇ ਘਰ ਵਾਲੇ ਨੂੰ ਛੱਡ ਜਾਓ ਘਰੇ, ਸਿੱਧੀ ਗੱਲ ਹੈ।
ਸਹੀ, ਜੇ ਘਰ ਵਾਲਾ ਲੜਦਾ ਹੋਵੇ।
ਹੈਂ, ਤੇ ਪੋਜ਼ਿਟਿਵ ਜਿਹੜਾ ਬੰਦਾ ਗੱਲਾਂ ਕਰਦਾ ਉਹੀ ਲਿਜਾਣਾ।
ਅੱਛਾ।
ਇਹ ਜ਼ਰੂਰੀ ਨਹੀਂ ਹੈ ਕਿ ਮੈਂ ਘਰ ਵਾਲੀ ਲਿਜਾਣ ਨੂੰ ਕਹਿੰਦਾ ਹੈ।
ਹਾਂ, ਜ਼ਰੂਰੀ ਨਹੀਂ ਹੈ।
ਵੈਸੇ ਘਰ ਵਾਲੀ ਨੂੰ ਸਮਝਾ ਦਿਓ ਵੀ ਪੋਜ਼ਿਟਿਵ ਗੱਲਾਂ ਕਰੇ, ਆਹੋ, ਜਾਂ ਘਰ ਵਾਲੇ ਨੂੰ ਸਮਝਾ ਦਿਓ, ਸਿੱਧੀ ਗੱਲ ਹੈ।
ਇਹ ਤਾਂ ਲੈ ਕੇ ਜਾਣਾ ਸੈਰ ਨੂੰ। ਹੂੰ।
ਤੇ ਮਤਲਬ ਐਦਾਂ ਹੈ ਵੀ ਸੈਰ ਦੇ ਟਾਈਮ ਨਾ ਇੱਕ ਤਾਂ ਫੋਨ ਘਰੇ ਛੱਡ ਕੇ ਜਾਣਾ, ਫੋਨ ਨਹੀਂ ਲੈ ਕੇ ਜਾਣਾ ਸੈਰ ਦੇ ਟਾਈਮ, ਠੀਕ ਹੈ।
ਹੂੰ। ਹੂੰ।
ਤੇ ਦੂਜਾ ਵਧੀਆ ਗੱਲਾਂ ਕਰਨੀਆਂ, ਕਿਉਂਕਿ ਉਸ ਟਾਈਮ ਬੰਦਾ ਫ੍ਰੀ ਆਫ ਮਾਈਂਡ ਹੋਣਾ ਚਾਹੀਦਾ ਆ, ਬਿਲਕੁਲ ਫ੍ਰੀ ਚਾਹੀਦਾ, ਚਾਹੇ ਸਵੇਰ ਨੂੰ ਜਾਓ ਸ਼ਾਮ ਨੂੰ ਜਾਓ, ਵੈਸੇ ਦੋਨੋਂ ਟਾਈਮ ਜਾਓ ਤਾਂ ਵਧੀਆ ਗੱਲ ਹੈ, ਕਿਉਂਕਿ ਸਿਹਤ ਵੀ ਬਹੁਤ ਜ਼ਰੂਰੀ ਹੈ। ਜਿੱਦਾਂ ਇਹ ਦੂਜਾ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਸੀ ਵੀ ਨੀਂਦ ਜ਼ਰੂਰ ਪੂਰੀ ਕਰੋ, 7-8 ਘੰਟੇ ਜਿੰਨੀ ਵੀ ਹੁੰਦੀ, 6-7-8 ਘੰਟੇ, ਕਿਉਂਕਿ ਨੀਂਦ ਤੁਹਾਡੀ ਨਾ ਪੂਰੀ ਹੋਵੇ ਤਾਂ ਵੀ ਟੈਨਸ਼ਨਾਂ ਹੋ ਜਾਂਦੀ ਹੈ। ਤੇ ਹੁਣ ਅਗਲਾ ਪੁਆਇੰਟ ਨਾ ਕਾਫੀ ਲੰਬਾ ਪੁਆਇੰਟ ਹੈ, ਹੁਣ ਸੋਨੂੰ ਦੱਸੂਗੀ ਉਹ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਜ਼ਿਆਦਾ ਆ ਟੈਨਸ਼ਨ ਵਾਲੇ 'ਚ।
ਹੂੰ, ਲੰਬੇ ਪੁਆਇੰਟ ਮੇਰੇ ਤੇ ਨਾ ਆ ਜਾਂਦੇ।
ਮੈਂ Tension ਫ੍ਰੀ ਬੰਦਾ ਆ, ਮੈਂ ਬਹੁਤੀਆਂ ਟੈਨਸ਼ਨਾਂ ਨਹੀਂ ਲੈਂਦਾ ਹੁੰਦਾ, ਇਹਨੀ ਐਕਸਪੀਰੀਅੰਸ ਇਹਨਾਂ ਦਾ ਜ਼ਿਆਦਾ ਆ।
ਅੱਛਾ।
ਦੱਸੋ ਜੀ, ਸਿਹਤ ਤੇ ਦੱਸਦੇ ਆ, ਜਿਹੜਾ ਸਿਹਤ ਤੇ ਦੱਸਣਾ ਸੀ, ਖਾਣਾ ਪੀਣਾ,
ਮੇਨ ਗੱਲ ਤੁਹਾਨੂੰ ਆਪਣੀ ਸਿਹਤ ਦਾ ਵੀ ਨਾ ਖਿਆਲ ਰੱਖਣਾ ਚਾਹੀਦਾ ਪੂਰਾ, ਜਿੱਦਾਂ ਆਪਣਾ ਖਾਣਾ ਪੀਣਾ ਸਹੀ ਰੱਖੋ। ਜਿਹੜਾ ਤੁਸੀਂ
ਸਿਹਤ ਜੋ ਬੰਦਾ ਕੋਈ ਪ੍ਰੋਬਲਮ ਆ ਜਾਵੇ ਸਿਹਤ ਦੀ ਤਾਂ ਵੀ ਟੈਨਸ਼ਨਾਂ ਵੱਧ ਜਾਂਦੀਆਂ।
ਹਾਂ, ਤਾਂ ਵੀ Tension ਵੱਧ ਜਾਂਦੀ। ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਸੋਚਦੇ ਹਾਏ ਪਤਾ ਨਹੀਂ ਐਦਾਂ ਹੋ ਗਿਆ, ਐਦਾਂ ਨਾ ਹੋ ਜਾਵੇ, ਮੈਨੂੰ ਆਹ ਨਾ ਹੋ ਜਾਵੇ, ਹਨਾ। ਜੋ ਹੋਣਾ ਉਹ ਤਾਂ ਹੋਣਾ ਹੈ, ਠੀਕ ਹੈ, ਉਹਨੂੰ ਆਪਾਂ ਰੋਕ ਨਹੀਂ ਸਕਦੇ। ਬਸ ਤੁਸੀਂ ਆਪਣਾ ਮੇਨ ਆਪਣਾ ਖਾਣਾ ਪੀਣਾ ਸਹੀ ਰੱਖੋ।
ਖਾਣਾ ਪੀਣੇ ਤੋਂ ਹੀ ਬਿਮਾਰੀਆਂ ਕਾਫੀ ਨਿਕਲਦੀਆਂ।
ਖਾਣੇ ਪੀਣ ਤੋਂ ਕਾਫੀ ਹੁੰਦੀਆਂ, ਉਹ ਫਿਰ Tension ਤੋਂ ਵੀ ਹੁੰਦੀਆਂ, ਖਾਣ ਪੀਣ ਤੋਂ ਵੀ ਹੁੰਦੀਆਂ। ਆਪਣਾ ਖਾਣਾ ਪੀਣਾ ਸਹੀ ਰੱਖੋ, ਘਰ ਜਿੱਥੋਂ ਤੱਕ ਹੋ ਸਕੇ ਘਰ ਦੀ ਬਣੀ ਚੀਜ਼ ਖਾਓ। ਦਾ ਖਾਣ ਨੂੰ ਚਟਪਟਾ ਖਾਣ ਨੂੰ ਜੀਅ ਕਰਦਾ, ਤੁਸੀਂ ਘਰੇ ਬਣਾਓ, ਘਰੇ ਬਣਾ ਕੇ ਖਾਓ।
ਹਾਂ, ਜੇ ਤਲਿਆ ਜਾਂ ਚਟਪਟਾ ਖਾਣਾ
ਹਾਂ, ਜੇ ਕਦੇ ਬਾਹਰ ਖਾਣਾ ਵੀ, ਚਲੋ ਮਹੀਨੇ 'ਚ ਇੱਕ ਅੱਧੀ ਵਾਰ ਜੇ ਬਾਹਰ ਖਾ ਵੀ ਲਿਆ, ਪਰ ਇਹ ਨਹੀਂ ਆ ਕਿ ਹੁਣ ਤੁਹਾਡਾ ਰੋਜ਼ ਹੀ ਬਾਹਰ ਖਾਣ ਨੂੰ ਦਿਲ ਕਰਦਾ।
ਫਿਰ ਤਾਂ ਬਿਮਾਰ ਹੀ ਹੋਣਾ ਹੈ।
ਫਿਰ ਬਿਮਾਰ ਹੀ ਹੋਣਾ।
ਨਿਆਣੇ ਜਿੱਦਾਂ ਅੱਜ ਕੱਲ੍ਹ ਕਿੱਦਾਂ ਸ਼ਹਿਰਾਂ ਦੇ ਵਿੱਚ ਜ਼ਿਆਦਾ ਮੈਂ ਦੇਖਿਆ ਵੀ ਰੋਜ਼ ਹੀ ਖਾਂਦੇ ਆ ਜੰਕ ਫੂਡ, ਪਿੰਡਾਂ 'ਚ ਵੀ ਇਹੀ ਕੰਮ ਹੈ,
ਨਿਆਣੇ ਘਰਾਂ 'ਚ ਉਹ ਹੁਣ ਤਾਂ ਪਿੰਡਾਂ 'ਚ ਵੀ ਇਹੀ ਕੰਮ, ਹੁਣ ਪਿੰਡਾਂ 'ਚ ਵੀ ਇਹੀ ਕੰਮ ਹੈ, ਕਿਉਂਕਿ ਹੁਣ ਪਿੰਡਾਂ 'ਚ ਵੀ ਆਮ ਡਿਲੀਵਰੀ ਵਾਲੇ ਘਰ ਆ ਜਾਂਦੇ ਆ, ਘਰ ਦੇ ਜਾਂਦੇ ਆ ਆਰਡਰ ਤੇ ਤੁਸੀਂ ਕੁਛ ਵੀ ਮੰਗਾ ਲਓ। ਪਹਿਲਾਂ ਹੁੰਦਾ ਸੀ ਕਿ ਸ਼ਹਿਰ ਜਾਵਾਂਗੇ ਤਾਂ ਖਾਵਾਂਗੇ।
ਫਿਰ ਤਾਂ ਪ੍ਰੋਬਲਮਸ ਆਣੀਆਂ ਹੀ ਆ।
ਹਾਂ, ਤੇ ਉਹਦੇ ਤਾਂ ਹੀ ਅੱਜ ਕੱਲ੍ਹ ਜ਼ਿਆਦਾ ਬੱਚੇ ਵੀ, ਬੱਚਿਆਂ 'ਚ ਵੀ ਕਿੰਨੀਆਂ ਪ੍ਰੋਬਲਮਸ ਆ ਜਿਹੜੀਆਂ ਅੱਗੇ ਸਿਆਣਿਆਂ 'ਚ ਆਉਂਦੀਆਂ ਸੀ। ਕੋਲੈਸਟਰੋਲ ਬੱਚਿਆਂ ਦਾ ਵੱਧਦਾ, ਯੂਰਿਕ ਐਸਿਡ ਬੱਚਿਆਂ ਦਾ ਵੱਧਦਾ, ਸ਼ੂਗਰ ਬੱਚਿਆਂ ਨੂੰ ਆ, ਹਨਾ।
ਹਾਂ, ਸ਼ੂਗਰ ਬੱਚਿਆਂ ਨੂੰ ਹੋ ਰਹੀ ਹੈ। ਹਾਂ,
ਕੱਲ੍ਹ ਹੀ ਮੈਂ ਉੱਥੇ ਇੱਕ ਕੁੜੀ ਦੇਖੀ ਆ, ਹਲੇ ਉਹ ਮੇਰੇ ਖਿਆਲ 20 ਕੁ ਸਾਲ ਦੀ ਹੋਣੀ ਆ, ਕਹਿੰਦੀ ਮੇਰੇ ਡਰਿਪ ਲੱਗਦਾ, ਉਹਨੂੰ ਪੁੱਛਦੇ ਸੀ ਉੱਥੇ ਕਿ ਕੀ ਕੀ ਹੋਇਆ, ਕਹਿੰਦੀ ਮੇਰੀ ਸ਼ੂਗਰ ਘਟਦੀ ਹੈ।
ਹੂੰ।
ਮੈਂ ਕਿਹਾ ਲਓ, 20 ਸਾਲ ਦੀ ਏਜ 'ਚ ਹੀ ਤੁਹਾਡੀ ਸ਼ੂਗਰ ਘਟਣ ਲੱਗ ਗਈ।
ਦੱਸ। ਹੋਰ ਅੱਛਾ, ਇੱਕ ਹੋਰ ਪੁਆਇੰਟ, ਉਹ ਵੀ ਮੈਂ ਮਾੜਾ ਜਿਹਾ ਸ਼ੁਰੂ ਕਰਦਾ, ਦੱਸੀ ਤੁਸੀਂ, ਤੁਸੀਂ ਦੱਸਣਾ ਹੈ।
ਉਹੀ।
ਉਹ ਹੈਗਾ ਵੀ ਸਬਜ਼ੀਆਂ, ਫਲ ਘਰੇ ਉਗਾਉਣ ਦੀ ਕੋਸ਼ਿਸ਼ ਕਰੋ,
ਹਾਂ ਹਾਂ, ਉਹਦੇ ਨਾਲ ਇੱਕ ਤਾਂ ਤੁਹਾਡਾ ਦਿਮਾਗ ਵੀ ਥੋੜਾ ਸਕੂਨ ਮਿਲਦਾ।
ਸਕੂਨ ਆਉਂਦਾ।
ਜੋ ਤੁਸੀਂ ਮਤਲਬ ਜੇ ਤੁਹਾਨੂੰ ਕੁਛ ਓਵਰਥਿੰਕ, ਤੁਹਾਨੂੰ ਲੱਗਦਾ ਕਿ ਮੈਂ ਕੁਛ ਜ਼ਿਆਦਾ ਹੀ ਸੋਚਦਾ ਨਾ, ਤੁਸੀਂ ਘਰੇ ਆਪਣਾ ਜੋ ਵੀ ਤੁਹਾਡਾ ਹੈਗਾ ਜਿੰਨੀ ਕੁ ਵੀ ਕਰ ਸਕਦੇ ਤੁਸੀਂ ਆਪਣਾ ਨਾ ਗਾਰਡਨਿੰਗ ਕਰੋ, ਜਿੱਦਾਂ ਫੁੱਲ ਲਾ ਲਓ, ਸਬਜ਼ੀਆਂ ਲਾ ਲਓ, ਫਲ ਲਾ ਲਓ।
ਹਾਂ, ਜਿੰਨਾ ਕੁ ਬੀਜ ਸਕਦੇ ਕਿਆਰੀਆਂ।
ਜਦੋਂ ਤੁਸੀਂ ਫੁੱਲ ਬੀਜਦੇ ਆ ਨਾ, ਫਿਰ ਜਦੋਂ ਉਹਨਾਂ ਨੂੰ ਫੁੱਲ ਖਿੜਦੇ ਆ, ਸਾਨੂੰ ਕਿੰਨਾ ਚੰਗਾ ਲੱਗਦਾ ਹੈ ਨਾ। ਸਾਡੀ ਮਤਲਬ ਅਸੀਂ ਦੇਖਦੇ ਹਾਂ ਕਿ ਹਾਂ, ਅਸੀਂ ਮਿਹਨਤ ਕੀਤੀ ਸੀਗੀ, ਹੁਣ ਇਹਨੂੰ ਫੁੱਲ ਲੱਗੇ।
ਤੇ ਫਿਰ ਆਹ ਫੁੱਲ ਕਿੰਨੇ ਸੋਹਣੇ ਸੋਹਣੇ ਲੱਗੇ ਹੋ।
ਫਿਰ ਜਦੋਂ ਅਸੀਂ ਫਲਾਂ ਦੇ ਬੂਟੇ ਲਾਉਂਦੇ ਹਾਂ, ਉਹਨਾਂ ਨੂੰ ਕੋਈ ਫਲ ਲੱਗਦਾ, ਫਿਰ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਹਾਂ, ਮੈਂ ਮਿਹਨਤ ਕੀਤੀ, ਇਹਨੂੰ ਫਲ ਲੱਗਿਆ।
ਫਿਰ ਮੈਂ ਬੀਜਿਆ ਸੀਗਾ।
ਸਬਜ਼ੀ ਇੱਦਾਂ ਹੀ ਸਬਜ਼ੀਆਂ ਆ, ਜਦੋਂ ਸਬਜ਼ੀ ਲੱਗਦੀ ਆ ਅਸੀਂ ਬੜੇ ਖੁਸ਼ ਹੁੰਦੇ ਹਾਂ ਨਾ ਕਿ ਹਾਂ, ਅਸੀਂ ਇੰਨੀ ਮਿਹਨਤ ਕੀਤੀ ਆ।
ਹਾਂ,
2 ਮਹੀਨੇ ਦੀ ਮਿਹਨਤ ਤੋਂ ਬਾਅਦ ਜਾ ਕੇ ਸਬਜ਼ੀ ਲੱਗਣੀ ਸ਼ੁਰੂ ਹੁੰਦੀ ਆ।
ਫਿਰ ਸਕੂਨ ਕਿੰਨਾ ਮਿਲਦਾ।
ਫਿਰ ਸਕੂਨ ਮਿਲਦਾ ਸਾਨੂੰ ਹੈ ਨਾ, ਕਿ ਇੱਕ ਸਕੂਨ ਮਿਲਦਾ, ਦੂਜਾ ਤੁਹਾਡਾ ਟਾਈਮ ਵੀ ਉੱਧਰ ਹੋ ਜਾਂਦਾ ਹੈ ਨਾ, ਜਿਹੜਾ ਤੁਸੀਂ ਬਿਜ਼ੀ ਹੋ ਜਾਂਦੇ ਤੁਸੀਂ, ਅਤੇ ਤੁਸੀਂ ਫਿਰ ਕੁਛ ਆਲਤੂ ਫਾਲਤੂ ਜਿੱਦਾਂ ਤੁਸੀਂ ਫਿਰ ਨਹੀਂ ਸੋਚਦੇ।
ਬਿਜ਼ੀ ਹੋ ਜਾਂਦੇ ਤੁਸੀਂ, ਦਿਮਾਗ ਦੇ ਵਿੱਚ ਓਵਰ ਥਿੰਕਿੰਗ ਨਹੀਂ ਹੁੰਦੀ।
ਹਾਂ, ਫਿਰ ਉਹ ਨਹੀਂ ਹੁੰਦੀ।
ਇਹੀ ਕੁਛ ਗੱਲਾਂ ਆ ਜਿਹਨਾਂ ਨਾਲ ਮਤਲਬ ਮੈਂ ਐਵੇਂ ਕਹਾਂ ਕੋਈ ਜ਼ਿਆਦਾ ਵੱਡੇ ਪੁਆਇੰਟ ਨਹੀਂ ਹੈਗੇ।
ਮੇਨ ਗੱਲ ਹੈ ਤੁਸੀਂ ਆਪਣੇ ਆਪ ਨੂੰ ਨਾ ਜਿੰਨਾ ਵਿਹਲਾ ਰੱਖੋਗੇ, ਉਨੀਆਂ ਤੁਹਾਨੂੰ ਉਨਾ ਤੁਸੀਂ ਵੱਧ ਜ਼ਿਆਦਾ ਸੋਚੋਗੇ।
ਉਨੀਆਂ ਟੈਨਸ਼ਨਾਂ।
ਫੋਨ ਵੀ ਆ, ਹਾਂ, ਇਹ ਨਹੀਂ ਹੈ ਕਿ ਨਾ ਦੇਖੋ, ਫੋਨ ਦੇਖੋ, ਬਟ ਲਿਮਟਿਡ ਟਾਈਮ 'ਚ ਦੇਖੋ ਫੋਨ ਵੀ।
ਵਿਹਲਾ ਬੰਦਾ ਇੱਕ ਹੋਰ ਤੁਹਾਨੂੰ ਇੱਕ। ਹਾਂ
ਇਹ ਨਹੀਂ ਆ ਕਿ ਹੁਣ ਜੇ ਤੁਸੀਂ 2 ਘੰਟੇ ਵਿਹਲੇ ਆ ਤਾਂ ਤੁਸੀਂ 2 ਘੰਟੇ ਫੋਨ ਹੀ ਦੇਖੀ ਜਾਣਾ, ਇਹ ਵੀ ਗਲਤ ਹੈ। ਅਸੀਂ ਕੋਈ ਖਬਰ ਸੁਣ ਲੈਂਦੇ ਹਾਂ, ਅਸੀਂ ਉਹਦੇ ਬਾਰੇ ਹੀ ਸੋਚੀ ਜਾਂਦੇ ਹਾਂ, ਹਾਏ ਜੇ ਸਾਡੇ ਨਾਲ ਇੱਦਾਂ ਹੋ ਗਿਆ, ਜੇ ਸਾਡੇ ਘਰ ਇੱਦਾਂ ਹੋ ਗਿਆ, ਜੇ ਸਾਨੂੰ ਇੱਦਾਂ ਹੋ ਗਿਆ, ਫਿਰ ਅਸੀਂ ਉਹਦੇ ਬਾਰੇ ਸੋਚਣ ਲੱਗ ਜਾਂਦੇ ਹਾਂ।
ਹਾਂ ਹਾਂ, ਉਹ ਰੀਲਾਂ ਦੇ ਵਿੱਚ ਅੱਜ ਕੱਲ੍ਹ ਨਾ ਕੋਈ ਕਹਿੰਦਾ ਇਹ ਮੈਂ ਕੱਲ ਪੜ੍ਹਿਆ ਸੀ।
ਇੱਕ ਤਾਂ ਇਹ ਆ, ਅੱਜ ਕੱਲ੍ਹ ਇਹੀ ਆ, ਸਾਰੇ ਹੀ ਡਾਕਟਰ ਬਣੇ ਪਏ ਆ, ਹਨਾ।
ਆਹੋ,
ਕੋਈ ਕਹਿੰਦਾ ਆਹ ਚੀਜ਼ ਖਾਓ, ਅਗਲੀ ਰੀਲ ਆ ਜਾਂਦੀ ਹੈ ਇਹ ਚੀਜ਼ ਨਾ ਖਾਓ।
ਇਹ ਨਹੀਂ ਕਹਾਣੀ ਨਹੀਂ। ਇੱਕ ਬੰਦਾ,
ਕੋਈ ਕਹਿੰਦਾ ਪਾਣੀ ਖੜੇ ਹੋ ਕੇ ਪੀ ਲਓ, ਇੱਕ ਕਹਿੰਦਾ ਬੈਠ ਕੇ ਪੀਓ, ਇੱਕ ਕਹਿੰਦਾ ਥੱਲੇ ਬੈਠ ਕੇ ਪੀਓ।
ਇੱਕ ਕਹਿੰਦਾ ਬੈਠ ਕੇ ਪੀਓ, ਇੱਕ ਕਹਿੰਦਾ ਨਹੀਂ, ਇੱਕ ਥੱਲੇ ਬੈਠ ਕੇ ਪੀਓ, ਇੱਕ ਕਹਿੰਦਾ ਰੋਟੀ ਦੇ ਵਿੱਚ ਵਿੱਚ ਪਾਣੀ ਪੀਓ ਤੇ ਬਾਅਦ ਚ ਪੀਓ, ਤੇ ਇੱਕ ਕਹਿੰਦਾ ਰੋਟੀ ਤੋਂ ਅੱਧੇ ਘੰਟੇ ਬਾਅਦ ਪੀਓ, ਇੱਕ ਕਹਿੰਦਾ ਪਾਣੀ ਗਰਮ ਪੀਓ, ਠੰਡਾ ਨਾ ਪੀਓ।
ਹਾਂ ਹਾਂ, ਇੱਕ ਕਹਿੰਦਾ ਪਾਣੀ ਠੰਡਾ ਪੀਓ, ਗਰਮ ਨਾ।
ਮੈਂ ਬਾਜੇ ਹੋਣੇ ਵਾਲੀਆਂ ਗੱਲਾਂ, ਮੈਂ ਸਿੱਧੀ ਗੱਲ ਦੱਸਦਾ ਨਾ ਭਈ ਤੁਸੀਂ ਜੇ ਜਿਹੜੀ ਚੀਜ਼ ਤੁਹਾਡੇ ਸਿਆਣੇ ਦੱਸਦੇ ਆ ਜਾਂ ਤੁਸੀਂ ਫੋਲੋ ਕਰਦੇ, ਤੁਹਾਨੂੰ ਲੱਗਦਾ ਕਿ ਸਹੀ ਹੈ, ਉਹ ਫੋਲੋ ਕਰੋ।
ਕਿਸੇ ਬੰਦੇ ਨੂੰ ਕੋਈ ਚੀਜ਼ ਸਹੀ ਬੈਠਦੀ ਹੈ, ਹਰ ਇੱਕ ਦੀ ਬਾਡੀ ਅਲੱਗ-ਅਲੱਗ ਹੈ।
ਹਾਂ, ਹਰੇਕ ਦਾ ਸਰੀਰ ਅਲੱਗ-ਅਲੱਗ ਹੈ। ਹਾਂ,
ਹੁਣ ਕਿਸੇ ਬੰਦੇ ਨੂੰ ਗਰਮ ਚੀਜ਼ ਪਚਦੀ ਹੈ, ਕਿਸੇ ਨੂੰ ਨਹੀਂ ਪਚਦੀ, ਕਿਸੇ ਨੂੰ ਠੰਡੀ ਚੀਜ਼ ਪਚਦੀ ਹੈ, ਕਿਸੇ ਨੂੰ ਨਹੀਂ ਪਚਦੀ।
ਕਿਸੇ ਨੂੰ ਕਈ ਬੰਦਿਆਂ ਨੂੰ ਪਸੀਨਾ ਹੀ ਬਹੁਤ ਆਉਂਦਾ ਰਹਿੰਦਾ ਹੈ, ਕਈਆਂ ਨੂੰ ਆਉਂਦਾ ਹੀ ਨਹੀਂ।
ਹਾਂ, ਕਈਆਂ ਨੂੰ ਆਉਂਦਾ ਹੀ ਨਹੀਂ।
ਇਹ ਸਰੀਰ ਦੀ ਬਣਤਰ ਹੈ ਹਰੇਕ ਦੀ।
ਉਹ ਆਪਣੀ ਆਪਣੀ ਹੈ। ਹੁਣ ਜਿਹਨੂੰ ਜਿਹੜੀ ਚੀਜ਼ ਸਹੀ ਬਹਿ ਗਈ, ਹੁਣ ਮੈਨੂੰ ਕੋਈ ਚੀਜ਼ ਸਹੀ ਬਹਿ ਗਈ, ਮੈਂ ਤਾਂ ਉਹੀ ਦੱਸੂਗੀ ਨਾ ਕਿ ਹਾਂ ਵੀ ਤੁਸੀਂ ਆਹ ਕਰੋ।
ਹਾਂ, ਇੱਕ ਚੀਜ਼ ਰਹਿ ਗਈ ਹੈ, ਉਹ ਸੋਨੂ ਨੇ ਹੁਣ ਦੱਸਣੀ ਹੈ, ਉਹ ਸਭ ਤੋਂ ਜ਼ਰੂਰੀ ਹੈ ਜਿਹੜੀ ਸਾਨੂੰ ਭੁੱਲ ਗਈ ਸੀ। ਦੱਸੋ ਜੀ।
ਸਾਰਾ ਕੁਝ ਮੈਂ ਹੀ ਦੱਸਣਾ, ਤੁਸੀਂ ਕੁਛ ਨਹੀਂ ਦੱਸਣਾ।
ਹਾਂ ਹਾਂ, ਨਹੀਂ ਨਹੀਂ, ਤੇਰਾ ਐਕਸਪੀਰੀਅੰਸ ਜ਼ਿਆਦਾ ਹੀ ਹੈ।
<laughs> ਅੱਛਾ, ਮੇਰਾ ਹੀ ਜ਼ਿਆਦਾ ਹੈ ਨਾ, ਤੁਹਾਡਾ ਹੈ ਨਹੀਂ।
ਹਾਂ ਹਾਂ, ਤੇਰਾ ਐਕਸਪੀਰੀਅੰਸ ਜ਼ਿਆਦਾ ਹੈ, ਤੇਰੇ ਤੋਂ ਹੀ ਸਿੱਖੀ ਦਾ ਹੈ।
ਅੱਛਾ ਲੈ, ਉਹ ਬਸ ਕਰੋ, ਸਿੱਖੀ ਦਾ ਮੇਰੇ ਕੋਲੋਂ।
ਦੱਸੋ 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 ਦੱਸੋ।
ਲਾਸਟ 'ਚ ਤਾਂ ਮੈਂ ਇਹੀ ਕਹੂੰਗੀ ਕਿ ਸਾਨੂੰ ਜੋ ਵੀ ਮਿਲਿਆ ਆ ਰੱਬ ਵੱਲੋਂ, ਜੋ ਵੀ ਹੈ ਨਾ ਸਾਨੂੰ ਮਿਲਿਆ, ਸਾਨੂੰ ਮਾਪਿਆਂ ਵੱਲੋਂ, ਰੱਬ ਵੱਲੋਂ, ਕਿਸੇ ਵੱਲੋਂ ਵੀ, ਮਤਲਬ ਜੋ ਸਾਨੂੰ ਮਿਲਿਆ, ਸਾਨੂੰ ਉਹਦੇ ਨਾਲ ਸ਼ੁਕਰਗੁਜ਼ਾਰ, ਥੈਂਕਫੁਲ ਹੋਣਾ ਚਾਹੀਦਾ।
ਮਾਪਿਆਂ ਵੱਲੋਂ। ਹਮੇਸ਼ਾ ਸ਼ੁਕਰੀਆ ਅਦਾ ਕਰਨਾ ਚਾਹੀਦਾ।
ਹਮੇਸ਼ਾ ਸ਼ੁਕਰੀਆ ਰੱਬ ਦਾ ਵੀ। ਸਾਨੂੰ ਸਵੇਰੇ ਸ਼ਾਮ ਉੱਠ ਕੇ, ਮਤਲਬ ਸਵੇਰੇ ਜਦੋਂ ਅਸੀਂ ਉੱਠਦੇ ਹਾਂ, ਸਾਨੂੰ ਪਹਿਲਾਂ ਰੱਬ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਕਿ ਤੁਹਾਡਾ ਸ਼ੁਕਰ ਹੈ ਨਾ, ਸਾਨੂੰ ਇੱਕ ਦਿਨ ਹੋਰ ਮਿਲਿਆ ਜੀਣ ਦੇ ਲਈ।
ਹਾਂ, ਵੀ ਅਸੀਂ ਜੋ ਚੀਜ਼ ਦੇ ਕਾਬਲ ਵੀ ਨਹੀਂ ਸੀਗੇ, ਸਾਨੂੰ ਉਹ ਮਿਲਿਆ ਹੈ।
ਕਿਉਂਕਿ ਹਾਂ ਹਾਂ, ਉਹ ਵੀ ਮਿਲਿਆ ਸਾਨੂੰ।
ਮੇਨ ਗੱਲ ਇਹ ਹੈ ਵੀ ਸ਼ੁਕਰੀਆ ਅਦਾ ਉਸ ਹਰੇਕ ਬੰਦੇ ਦਾ ਕਰਨਾ ਚਾਹੀਦਾ ਜਿਹੜਾ ਤੁਹਾਡਾ ਹਮੇਸ਼ਾ ਤੁਹਾਡੇ ਸਹਾਈ ਹੋਇਆ, ਤੁਹਾਡੀ ਮਦਦ ਕੀਤੀ ਹੈ, ਜਿਹਨੇ ਤੁਹਾਡੀ ਔਖੇ ਸਮੇਂ 'ਚ ਮਦਦ ਕੀਤੀ ਹੈ, ਉਹਦਾ ਸ਼ੁਕਰੀਆ ਅਦਾ, ਸ਼ੁਕਰਗੁਜ਼ਾਰ।
ਹਾਂ, ਜਿਹਨੇ ਕਿਸੇ ਨੇ ਤੁਹਾਡੀ ਔਖੇ ਟਾਈਮ ਤੇ ਹੈਲਪ ਕੀਤੀ ਆ ਨਾ, ਉਹਨੂੰ ਤੁਸੀਂ ਕਦੇ ਵੀ ਭੁਲਾਓ ਨਾ। ਸ਼ੁਕਰਗੁਜ਼ਾਰ ਤਾਂ ਹੋਣਾ ਹੀ ਹੈ, ਮਤਲਬ ਉਹਨੂੰ ਕਦੇ ਭੁਲਾਓ ਨਾ। ਜਿਹੜਾ ਬੰਦਾ ਤੁਹਾਡੇ ਨਾਲ ਔਖੇ ਟਾਈਮ ਤੇ ਖੜਿਆ ਹੋਵੇ ਨਾ, ਉਹਨੂੰ ਆਪਣੀ ਲਾਈਫ 'ਚ ਕਦੇ ਵੀ, ਪੂਰੀ ਲਾਈਫ 'ਚ ਨਾ ਕਦੇ ਉਹਨੂੰ ਭੁਲਾਓ ਨਾ, ਮਤਲਬ ਕਦੇ ਉਹਦਾ ਉਹ ਅਹਿਸਾਨ ਨਾ ਭੁਲਾਓ, ਕਿਉਂਕਿ ਉਹ ਜੇ ਉਹ ਉਸ ਟਾਈਮ ਤੇ ਤੁਹਾਡੇ ਨਾਲ ਨਾ ਖੜਦਾ ਤਾਂ ਤੁਸੀਂ ਸੋਚੋ ਕਿ ਫਿਰ ਤੁਹਾਡਾ ਕੀ ਹੁੰਦਾ।
ਹਾਂ, ਪ੍ਰੋਬਲਮਸ ਕਈ ਆ ਸਕਦੀਆਂ, ਟੈਨਸ਼ਨਾਂ ਦਾ ਮਤਲਬ ਇਹ ਵੀ ਬੰਦਾ ਹੁੰਦਾ ਜਿਹੜਾ ਬੰਦਾ ਸ਼ੁਕਰਗੁਜ਼ਾਰ ਨਹੀਂ ਹੁੰਦਾ ਨਾ, ਆਪਣਾ ਹੰਕਾਰ ਦੇ ਵਿੱਚ ਡੁੱਬਿਆ ਰਹਿੰਦਾ ਹੈ, ਉਹ ਫਿਰ ਐਦਾਂ ਦੀਆਂ ਅਲਾਮਤਾਂ ਦਾ ਸ਼ਿਕਾਰ ਹੁੰਦਾ ਹੀ ਹੁੰਦਾ।
ਹੂੰ ਹੂੰ।
ਚਲੋ ਜੀ, ਅਸੀਂ ਮੈਂ ਬਿਲਕੁਲ ਟੌਪ ਤੇ ਹੈ ਆਪਣੇ ਜਿਹੜੀ ਕੋਠੀ ਹੈ, ਤੇ ਪਿੱਛੇ ਤੁਹਾਨੂੰ ਪਿੰਡ ਦਿਖਦਾ ਹੋਣਾ ਆ। ਦੇਖੋ, ਮੈਂ ਉੱਪਰ ਨੂੰ ਕਰਕੇ ਕੈਮਰਾ ਦਿਖਾਲਦਾ, ਆਹ ਪਿੰਡ ਦਿਖਦਾ ਹੈ ਜੀ। ਤੇ ਬੱਦਲ, ਮਾਨਸੂਨ ਕਾਲੀ ਘਟਾ ਛਾਈਓ ਹੈ ਤੇ ਮੀਂਹ ਪੈਣ ਦੇ ਪੂਰੇ ਚਾਂਸ ਹੈ।
ਪਿੰਡ ਦੇਖੋ, ਬਾਦਲ ਹੁਏ ਪੜੇ ਹੈ। ਇੱਧਰ ਨੂੰ ਨਹੀਂ ਹੈ।
ਪੈ ਜੂਗੇ ਮੈਨੂੰ ਲੱਗਦਾ, ਤੁਹਾਨੂੰ ਪਏਗਾ ਆ ਤੈਨੂੰ।
ਪਈ ਜਾਂਦਾ ਸਵੇਰ ਦਾ। ਮੇਰਾ ਤੇ ਸਾਰਾ ਕੁਝ ਮੈਨੂੰ ਹੀ ਪਤਾ, ਤੁਹਾਨੂੰ ਪਤਾ ਹੀ ਨਹੀਂ।
ਭਵਿੱਖਬਾਣੀ ਤੇਰੀ ਹੁੰਦੀ ਹੈ ਸੱਚੀ, ਮੇਰੀ ਤਾਂ ਮੈਂ ਕਈ ਵਾਰੀ ਕਹਿ ਦਵਾਂ ਹੁਣ ਮੀਂਹ ਪੈਣਾ, ਪੈਂਦਾ ਹੀ ਨਹੀਂ ਹੁੰਦਾ।
ਮੇਰੇ ਫੋਨ 'ਚ ਤਾਂ ਮੈਸੇਜ ਆਏ ਆ ਕਿ ਮੀਂਹ ਪੈਣਾ।
ਅੱਛਾ, ਤੇ ਫੋਨ 'ਚ ਦੇਖ ਕੇ ਦੱਸਦੀ ਹੁੰਦੀ ਹੈ।
ਮੇਰੇ ਨਹੀਂ, ਮੇਰੇ ਮੈਸੇਜ ਆਇਆ ਵੈਦਰ ਵਾਲੇ ਕਿ ਪੰਜਾਬ 'ਚ ਮੀਂਹ ਹਜੇ ਹੋਰ ਪੈਣਾ।
ਅੱਛਾ, ਤੇ ਆਹ ਪੰਜਾਬ 'ਚ ਮੀਂਹ ਹੈ, ਕੱਲ ਦਾ ਦਿਨ ਵੀ ਮੀਂਹ ਹੈ। ਤੇ ਮਿਲਦੇ ਆ ਅਗਲੀ ਕਿਸੇ ਵੀਡੀਓ 'ਚ, ਪਰ ਸਾਡੀ ਇੱਕ ਦੋਹਾਂ ਇਕੱਠਿਆਂ ਦੀ ਵੀਡੀਓ ਕਿਤੇ ਕਿਤੇ ਬਣਦੀ ਹੈ। ਅਸਲ 'ਚ ਚੱਕਰ ਇਹ ਆ ਵੀ ਮੈਂ ਵੀ ਬਿਜ਼ੀ ਹੁੰਦਾ, ਮੈਂ ਹੁਣ ਇਹਨਾਂ ਦਿਨਾਂ 'ਚ ਤਾਂ ਥੋੜਾ ਵਿਹਲਾ ਹੁੰਦਾ ਹੈ, ਇਹ ਬਿਜ਼ੀ ਹੁੰਦੇ ਆ ਹਰੇਕ ਕੰਮ ਦੇ ਵਿੱਚ, ਇਹਨੇ ਕੋਈ ਨਾ ਕੋਈ ਆਪਣਾ ਕੰਮ ਛੇੜਿਆ ਹੁੰਦਾ ਹੈ। ਠੀਕ ਹੈ, ਛੇੜਿਆ ਹੁੰਦਾ, ਘਰ ਦੇ ਕੰਮ ਮੁੱਕਦੇ ਹੀ ਨਹੀਂ ਹੈਗੇ।
ਛੇੜਿਆ ਹੁੰਦਾ ਘਰ ਦੇ, ਘਰ ਦੇ ਕੰਮ ਮੁੱਕਦੇ।
ਹਾਂ, ਘਰ ਦੇ ਕੰਮ ਤੇ ਟਾਈਮ ਸਿਰ ਜਿਹੜਾ ਕੰਮ ਕਰਨਾ, ਉਹਦੇ ਵਰਗੀ ਰੀਸ ਨਹੀਂ ਹੈਗੀ।
ਇੱਕ ਗਰਮੀ ਬਹੁਤ ਜ਼ਿਆਦਾ ਸੀ।
ਜੇ ਹੁਣ ਵੀਡੀਓ ਬਣਾਉਣ ਦੇ ਚੱਕਰਾਂ 'ਚ
ਹੁਣ ਜੇ ਮੈਂ ਸਬਜ਼ੀ ਛੱਡ ਕੇ ਪਹਿਲਾਂ ਵੀਡੀਓ ਬਣਾਉਣ ਲੱਗ ਜਾਵਾਂ ਨਾ, ਤਾਂ ਫਿਰ ਮੇਰੀ Tension ਹੀ ਵਧਣੀ ਆ ਬਾਅਦ ਚ।
ਹਾਂ ਵਧਣੀ ਹੈ Tension.
ਹਾਂ ਹਾਂ, ਹੁਣ ਮੈਂ Tension ਫਰੀ ਆ, ਮੇਰੀ ਸਬਜ਼ੀ ਵੀ ਬਣੀ ਹੋ, ਬਸ ਹੁਣ ਤਾਂ ਰਾਤ ਦੀ ਰੋਟੀ ਬਣਾਉਣੀ ਆ, ਸਾਰਾ ਕੁਝ ਤਿਆਰ ਹੈ।
Tension ਦੀ ਵੀਡੀਓ ਬਣਾਉਣੀ, ਆਪਣੀਆਂ ਟੈਨਸ਼ਨਾਂ ਇਕੱਠੀਆਂ ਕਰੀ ਜਾਣੀਆਂ ਹੈ। ਹਾਂ,
ਹੁਣ ਆਪਾਂ ਸੈਰ ਨੂੰ ਜਾਣਾ ਸੀ, ਅੱਜ ਅਸੀਂ ਸੈਰ ਨੂੰ ਹਲੇ ਗਏ, ਮਤਲਬ ਜਾਣਾ ਸੀਗਾ, ਜਾਂਦੇ ਆ ਹੁਣ ਬਾਅਦ ਚ ਜਾਵਾਂਗੇ, ਬਟ ਅਸੀਂ ਪਹਿਲਾਂ ਅੱਜ ਬੱਦਲ ਕਰਕੇ ਥੋੜਾ ਹੋ ਗਿਆ।
ਨਹੀਂ ਜਾਣਾ ਹੈ, ਚੱਲੇ ਆ ਹੁਣ ਸੈਰ ਨੂੰ। ਅੱਜ ਹਨੇਰਾ ਜਿਹਾ ਉਦਾਂ ਹੀ ਜਾਣ ਕੇ ਹੋਏ ਆ, ਪਹਿਲੇ ਹੀ ਥੋੜਾ ਜਿਹਾ ਬੱਦਲਬਾਈ ਕਰਕੇ। ਠੀਕ ਹੈ ਜੀ, ਵਧੀਆ ਲੱਗੀ ਹੋਣੀ ਹੈ ਤੁਹਾਨੂੰ ਵੀਡੀਓ, ਮੈਂ ਸੋਚਦਾ ਹਾਂ ਵੀ ਵਧੀਆ ਲੱਗੀ ਹੋਏਗੀ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਜੇ ਕਿਸੇ ਨੂੰ ਸਾਡੀ ਵੀਡੀਓ ਨਾਲ ਕੋਈ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਉਹਦੇ ਲਈ।
ਨਹੀਂ, ਠੇਸ ਵਾਲੀ ਗੱਲ ਨਹੀਂ ਮੈਂ ਕੋਈ ਕੀਤੀ ਹੈਗੀ।
ਨਹੀਂ, ਕੋਈ ਬੰਦਾ ਹੁੰਦਾ ਹੈ ਫਿਰ ਵੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਅੱਛਾ, ਮਾਫੀ ਚਾਹਨੇ ਆ ਉਹਦੇ ਕੋਲੋਂ
ਤੇ ਅਸੀਂ ਉਹ ਤੋਂ ਮਾਫੀ ਚਾਹੁੰਦੇ ਕਿਉਂਕਿ ਅਸੀਂ ਕੋਈ ਐਕਸਪਰਟ ਨਹੀਂ ਹੈ, ਜੋ ਸਾਡਾ ਐਕਸਪੀਰੀਅੰਸ ਹੈ ਅਸੀਂ ਤਾਂ ਉਹ ਦੱਸਦੇ ਹਾਂ।
ਜੀ। ਉਹ ਦੱਸਿਆ ਹੈ। ਵੈਸੇ ਟੈਨਸ਼ਨਾਂ ਮੈਨੂੰ ਵੀ ਹੁੰਦੀਆਂ, ਮੈਨੂੰ ਕੰਮ ਦੀਆਂ ਵੀ ਟੈਨਸ਼ਨਾਂ ਹੁੰਦੀਆਂ, ਮੈਨੂੰ ਘਰ ਦੀਆਂ ਵੀ ਹੁੰਦੀਆਂ, ਬੱਚਿਆਂ ਦੀ ਵੀ ਹੁੰਦੀਆਂ, ਸਾਰੀਆਂ ਹੁੰਦੀਆਂ।
ਪਰ ਇਹ Tension ਲੈ ਕੇ ਨਾ ਛੇਤੀ ਥੋੜੀ ਦੇਰ ਬਾਅਦ ਆਪਣੇ ਆਪ ਨੂੰ ਸੈੱਟ ਜਿਹਾ ਕਰ ਲੈਂਦੇ ਆ ਬਹੁਤ ਛੇਤੀ।
ਮੈਨੂੰ ਪਤਾ ਹੈ ਵੀ ਜੇ ਉਹ ਚੀਜ਼ ਹੈਗੀ ਹੈ, ਉਹ ਹੋਣੀ ਹੈ, ਉਹ ਹੋਣੀ ਹੈ।
ਮੇਰੇ ਤੋਂ ਮੈਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ, ਮੈਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ।
ਇਹਨੂੰ ਸੋਲਵ ਹੋ ਸਕਦੀ ਤਾਂ ਹੋ ਜਾਏਗੀ। ਹਾਂ, ਇਹਨਾਂ ਨੂੰ ਟਾਈਮ ਲੱਗਦਾ, ਤਾਂ ਹੀ ਐਕਸਪੀਰੀਅੰਸ ਇਹਦਾ ਇਹਨਾਂ ਦਾ ਪੁੱਛਿਆ।
ਹੁਣ ਅੱਗੇ ਨਾਲੋਂ ਥੋੜਾ ਜਿਹਾ ਫਰਕ ਤਾਂ ਪਿਆ, ਮੈਨੂੰ ਸੁਧਾਰ ਹੋਇਆ।
ਸੁਧਾਰ ਪਿਆ ਹੈ ਨਾ, ਮੇਰੇ ਵਾਲੇ ਤਰੀਕੇ ਵਰਤੇ ਹੈ ਨਾ।
ਹਾਂ, <laughs> ਮੈਂ ਇਹੀ ਕਹਿੰਦੀ ਹੁੰਦੀ ਕਿ ਤੁਸੀਂ ਕਿੱਦਾਂ ਭੁੱਲ ਜਾਂਦੇ ਇੰਨੀ ਛੇਤੀ।
ਬਹੁਤ ਮੈਂ ਇਹ ਨਜ਼ਰਅੰਦਾਜ਼ ਭੁੱਲਣਾ ਇਹ ਚੀਜ਼ਾਂ ਰੱਖੀਆਂ ਆ, ਜਿਹੜੀਆਂ ਚੀਜ਼ਾਂ ਪਿੱਛੇ ਬੀਤ ਗਈਆਂ ਨਾ, ਮੈਂ ਨਹੀਂ ਚੇਤੇ ਕਰਦਾ ਹੁੰਦਾ। ਜ਼ਿੰਦਗੀ 'ਚ ਬਹੁਤ ਧੋਖੇ ਵੀ ਖਾਦੇ ਆ, ਬਹੁਤ ਕੁਝ ਗਵਾਇਆ ਵੀ ਹੈ,
ਪਾਇਆ ਵੀ ਹੈ।
ਪਾਇਆ ਵੀ ਹੈ। ਤੁਸੀਂ ਮੇਰੀਆਂ ਰੀਲਾਂ ਜਾਂ ਵੀਡੀਓ ਵੀ ਦੇਖੀਆਂ ਹੋਣੀਆਂ, ਮੈਂ ਪੋਜ਼ਿਟਿਵ ਗੱਲਾਂ ਆਪਣੀਆਂ ਪੁਰਾਣੀਆਂ ਵੀ ਨਾ ਵੀਡੀਓ ਉਹੀ ਸ਼ੇਅਰ ਕਰਦਾ ਹੁੰਦਾ, ਮਿੱਠੀਆਂ ਯਾਦਾਂ। ਕੌੜੀਆਂ ਮੈਂ ਘੱਟੇ ਗੱਲਾਂ ਕਰਦਾ ਹੁੰਦਾ।
ਕੌੜੀਆਂ ਨੂੰ ਭੁੱਲ ਜਾਓ।
ਕੌੜੀਆਂ ਦੇ ਨਾਲ ਪਤਾ ਕੀ ਆਪਣਾ ਦਿਮਾਗ ਖਰਾਬ ਹੁੰਦਾ, ਤੁਹਾਡਾ ਵੀ ਖਰਾਬ ਹੋਏਗਾ।
ਇਹ ਹਾਂ, ਇਹ ਵੀ ਇੱਕ ਪੁਆਇੰਟ ਹੈਗਾ ਹੈ ਨਾ ਕਿ
ਆ ਇਹੀ ਪੁਆਇੰਟ ਹੈ, ਇਹ ਪੁਆਇੰਟ ਬਹੁਤ ਹੈ ਤੇ ਆਪਣੀਆਂ
ਨਹੀਂ, ਤੁਸੀਂ ਜਿਹੜਾ ਕੁਝ ਮਤਲਬ ਪੁਰਾਣੀਆਂ ਜਿਹੜੀਆਂ ਕੋਈ ਤੁਹਾਨੂੰ ਜੇ ਤੁਸੀਂ ਜੇ ਉਹੀ ਸੋਚੀ ਜਾਓਗੇ, ਹਾਏ ਉਹਨੇ ਮੈਨੂੰ ਏਦਾਂ ਕਿਹਾ ਸੀ, ਮੈਨੂੰ ਉਹਨੇ ਏਦਾਂ ਕਿਹਾ ਸੀ, ਜੇ ਤੁਸੀਂ ਉਹੀ ਸੋਚੀ ਜਾਓਗੇ ਨਾ, ਉਹਦੇ ਨਾਲ ਵੀ ਫਿਰ ਤੁਹਾਡਾ ਦਿਮਾਗ ਖਰਾਬ ਹੁੰਦਾ।
ਹਾਂ ਤੁਹਾਡੇ ਅੰਦਰ ਈਰਖਾ, ਨਫ਼ਰਤ, ਇਹ ਚੀਜ਼ਾਂ ਘਰ ਕਰ ਜਾਣਗੀਆਂ।
ਹਾਂ ਹਾਂ, ਤੁਸੀਂ ਨਾ ਮਤਲਬ ਮਿੱਠੀਆਂ ਯਾਦਾਂ ਯਾਦ ਕਰਿਆ ਕਰੋ, ਉਹਨਾਂ ਨੂੰ ਯਾਦ ਕਰਿਆ ਕਰੋ, ਕੌੜੀਆਂ ਨੂੰ ਭੁੱਲ ਜਿਆ ਕਰੋ।
ਇਹ ਚੀਜ਼ਾਂ ਤੋਂ ਦੂਰ ਰਹਿਣਾ। ਮਿੱਠੀਆਂ ਯਾਦਾਂ, ਕੌੜੀਆਂ ਨਹੀਂ। ਬਸ ਇਹੀ ਹੈ, ਇਹ ਵਧੀਆ ਪੁਆਇੰਟ ਹੈ।
ਹਾਂ
ਪੁਆਇੰਟ ਤਾਂ ਬਹੁਤ ਨਿਕਲੇ ਆਣੇ, ਭਾਵੇਂ 2 ਘੰਟੇ ਦੀ ਵੀਡੀਓ ਬਣਾ ਲਈਏ।
ਹਾਂ।
ਅੱਗੇ ਮਿਲਾਂਗੇ ਹੁਣ ਤੁਹਾਨੂੰ ਫੇਰ ਤੇ ਕਿਸੇ ਹੋਰ ਵੀਡੀਓ 'ਚ। ਤੇ ਵੀਡੀਓ ਜੇ ਚੰਗੀ ਲੱਗੀ ਸ਼ੇਅਰ ਕਰ ਦਿਓ, ਚੈਨਲ ਜੇ ਠੀਕ ਲੱਗਦਾ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਸਲਾਮਤ ਰਹੋ। ਤੂੰ ਵੀ ਕਹਿ ਦੇ ਸਤਿ ਸ਼੍ਰੀ ਅਕਾਲ, ਕਹਿ ਦੇ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਇਹਨਾਂ ਦੀ ਸਤਿ ਸ਼੍ਰੀ ਅਕਾਲ ਹੋ ਗਈ, ਕਬੂਲ ਕਰਿਓ ਤੇ ਮਿਲਦੇ ਆ ਅੱਗੇ ਅਗਲੀ ਵੀਡੀਓ 'ਚ। ਰੱਬ ਰਾਖਾ।